ਪੰਜਾਬ ਦੀ ਧਰਤੀ, ਜੋ ਕਿ ਕਿਸਾਨਾਂ ਦੀ ਰੋਜ਼ੀ-ਰੋਟੀ ਅਤੇ ਵਿਰਾਸਤ ਦਾ ਪ੍ਰਤੀਕ ਹੈ, ਇੱਕ ਵਾਰ ਫਿਰ ਤੋਂ ਜ਼ਮੀਨ ਐਕਵਾਇਰ ਦੇ ਵਿਵਾਦਾਂ ਦੇ ਘੇਰੇ ਦੇ ਵਿੱਚ ਹੈ। ਅੱਜ ਲੁਧਿਆਣਾ ਦੇ ਸਤਵੰਜਾ ਪਿੰਡਾਂ ਵਿੱਚ GLADA ਦੀ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਹੋ ਰਿਹਾ ਹੈ, ਜਿਸ ਦੇ ਅਧੀਨ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਉਪਜਾਊ ਜ਼ਮੀਨ ਨੂੰ ਸ਼ਹਿਰੀ ਵਿਕਾਸ ਦੇ ਲਈ ਵਰਤਣ ਦੀ ਯੋਜਨਾ ਹੈ। ਕਿਸਾਨ ਅਤੇ ਸਥਾਨਕ ਲੋਕ ਇਸ ਨੀਤੀ ਨੂੰ ਆਪਣੀ ਜ਼ਮੀਨ ਅਤੇ ਰੋਜ਼ੀ ਲਈ ਖਤਰਾ ਮੰਨਦੇ ਹਨ, ਜਿਵੇਂ ਕਿ ਭਾਰਤੀ ਕਿਸਾਨ ਯੂਨੀਅਨ ਅਤੇ ਲੋਕ ਉਜਾੜਾ ਰੋਕੋ ਕਮੇਟੀ ਵਰਗੇ ਸੰਗਠਨਾਂ ਨੇ ਵਿਰੋਧ ਪ੍ਰਦਰਸ਼ਨਾਂ ਦੇ ਵਿੱਚ ਜ਼ਾਹਰ ਕੀਤਾ। ਪਰ ਇਹ ਕਹਾਣੀ ਨਵੀਂ ਨਹੀਂ ਹੈ। ਸੱਤ ਦਹਾਕੇ ਪਹਿਲਾਂ ਜਦੋਂ ਚੰਡੀਗੜ੍ਹ ਨੂੰ ਬਣਾਇਆ ਗਿਆ ਸੀ, ਤਾਂ ਪੰਜਾਬ ਦੇ ਅਠਵੰਜਾ ਪਿੰਡਾਂ ਦੀ ਜ਼ਮੀਨ ਐਕਵਾਇਰ ਕੀਤੀ ਗਈ ਸੀ। ਉਸ ਸਮੇਂ ਕਿਸਾਨਾਂ ਨੂੰ ਮੁਆਵਜ਼ਾ ਮਿਲਿਆ ਸੀ, ਪਰ ਇਹ ਬਹੁਤ ਹੀ ਥੋੜ੍ਹਾ ਸੀ ਅਤੇ ਚੰਡੀਗੜ੍ਹ ਨੂੰ ਪੰਜਾਬ ਦੀ ਪੂਰਨ ਰਾਜਧਾਨੀ ਦੇ ਵਜੋਂ ਸਥਾਪਿਤ ਵੀ ਨਹੀਂ ਸੀ ਕੀਤਾ ਗਿਆ, ਜਿਸ ਦੇ ਕਾਰਨ ਪੰਜਾਬ ਦੇ ਹਿੱਸੇ ਦੀ ਮੰਗ ਅੱਜ ਵੀ ਜਾਰੀ ਹੈ। ਅੱਜ ਦੀ ਲੁਧਿਆਣਾ ਦੀ ਸਥਿਤੀ ਨੂੰ ਚੰਡੀਗੜ੍ਹ ਦੇ ਗੁਜ਼ਰੇ ਕੱਲ੍ਹ ਦੇ ਨਾਲ ਜੋੜ ਕੇ ਦੇਖਣਾ ਇਹ ਦੱਸਦਾ ਹੈ ਕਿ ਕਿਸਾਨਾਂ ਦੀ ਜ਼ਮੀਨ ਦੀ ਕੀਮਤ ਸਰਕਾਰੀ ਵਾਅਦਿਆਂ ਦੇ ਵਿੱਚ ਅਕਸਰ ਘੱਟ ਕਰ ਦਿੱਤੀ ਜਾਂਦੀ ਹੈ। ਉੱਨੀ ਸੌ ਪੰਜਾਹ ਦੇ ਦਹਾਕੇ ਵਿੱਚ ਜਦੋਂ ਵੰਡ ਤੋਂ ਬਾਅਦ ਪੰਜਾਬ ਨੂੰ ਲਾਹੌਰ ਦੀ ਥਾਂ ਨਵੀਂ ਰਾਜਧਾਨੀ ਚਾਹੀਦੀ ਸੀ, ਤਾਂ ਚੰਡੀਗੜ੍ਹ ਨੂੰ ਆਧੁਨਿਕ ਸ਼ਹਿਰ ਦੇ ਵਜੋਂ ਬਣਾਉਣ ਦਾ ਫੈਸਲਾ ਹੋਇਆ। ਲਗਭਗ ਤਰਵੰਜਾ ਤੋਂ ਅਠਵੰਜਾ ਪਿੰਡਾਂ ਦੀ ਜ਼ਮੀਨ ਲਈ ਗਈ ਸੀ, ਜੋ ਕਿ ਮੁੱਖ ਤੌਰ ਤੇ ਖਰੜ ਤਹਿਸੀਲ ਤੋਂ ਸੀ। ਉਦੋਂ ਕਿਸਾਨਾਂ ਦੇ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੋਵੇਗਾ, ਪਰ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਅਤੇ ਹਰਿਆਣਾ ਦੀ ਵੰਡ ਹੋਣ ਤੋਂ ਬਾਅਦ ਇਹ ਵਾਅਦਾ ਤੋੜ ਦਿੱਤਾ ਗਿਆ। ਚੰਡੀਗੜ੍ਹ ਨੂੰ ਪੰਜਾਬ ਦੀ ਰਾਜਧਾਨੀ ਬਣਾਉਣ ਦੀ ਬਜਾਏ ਇਸ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਕੇ ਪੰਜਾਬ ਅਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਐਲਾਨ ਕਰ ਦਿੱਤਾ ਗਿਆ। ਇਹ ਪੰਜਾਬ ਦੇ ਨਾਲ ਵੱਡਾ ਧੋਖਾ ਸੀ, ਕਿਉਂਕਿ ਇਹ ਸ਼ਹਿਰ ਪੰਜਾਬ ਦੀ ਜ਼ਮੀਨ ਤੇ ਬਣਿਆ ਸੀ। ਇਸ ਤੋਂ ਵੀ ਦੁਖਦਾਈ ਇਹ ਸੀ ਕਿ ਕਿਸਾਨਾਂ ਨੂੰ ਮੁਆਵਜ਼ੇ ਦੇ ਵਜੋਂ ਮਿਲੀ ਗਈ ਰਕਮ ਮਾਰਕੀਟ ਦਰਾਂ ਤੋਂ ਬਹੁਤ ਹੀ ਘੱਟ ਸੀ, ਜਿਸ ਦੇ ਨਾਲ ਅਨੇਕਾਂ ਪਰਿਵਾਰਾਂ ਦੀ ਰੋਜ਼ੀ-ਰੋਟੀ ਵੀ ਖੁੱਸ ਗਈ। ਅੱਜ ਵੀ ਪੰਜਾਬ ਦੇ ਲੋਕ ਇਹ ਇਤਿਹਾਸਕ ਨਾ-ਇਨਸਾਫੀ ਨੂੰ ਯਾਦ ਕਰਦੇ ਹਨ, ਜਿਸ ਦੇ ਵਿੱਚ ਪੰਜਾਬ ਦੀ ਜ਼ਮੀਨ ਤੇ ਹੀ ਬਣਿਆ ਸ਼ਹਿਰ ਉਸ ਦੀ ਪੂਰੀ ਮਲਕੀਅਤ ਨਹੀਂ ਰਿਹਾ। ਮਈ ਅਤੇ ਜੂਨ ਦੋ ਹਜ਼ਾਰ ਪੱਚੀ ਦੀਆਂ ਰਿਪੋਰਟਾਂ ਦੇ ਅਨੁਸਾਰ, GLADA ਨੇ ਲੁਧਿਆਣਾ ਦੇ ਸਤਵੰਜਾ ਪਿੰਡਾਂ ਵਿੱਚ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਨੂੰ ਅਰਬਨ ਐਸਟੇਟ ਦੇ ਵਿਕਾਸ ਦੇ ਲਈ ਐਕਵਾਇਰ ਕਰਨ ਦੀ ਯੋਜਨਾ ਬਣਾਈ ਹੈ। ਇਹ ਸਕੀਮ, ਜਿਸ ਨੂੰ ਸਰਕਾਰ ਵਲੰਟਰੀ ਲੈਂਡ ਪੂਲਿੰਗ ਦੱਸਦੀ ਹੈ, ਕਿਸਾਨਾਂ ਦੇ ਸਖਤ ਵਿਰੋਧ ਦਾ ਸਾਹਮਣਾ ਕਰ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇੱਕ ਏਕੜ ਜ਼ਮੀਨ ਦੇ ਬਦਲੇ ਇੱਕ ਹਜ਼ਾਰ ਵਰਗ ਗਜ਼ ਰਿਹਾਇਸ਼ੀ ਅਤੇ ਦੋ ਸੌ ਵਰਗ ਗਜ਼ ਵਪਾਰਕ ਪਲਾਟ ਦਾ ਵਾਅਦਾ, ਜੋ ਕਿ ਸਰਕਾਰ ਦੇ ਮੁਤਾਬਕ ਚਾਰ ਸੌ ਪ੍ਰਤੀਸ਼ਤ ਮੁਨਾਫਾ ਦੇਵੇਗਾ, ਉਹਨਾਂ ਦੀ ਉਪਜਾਊ ਜ਼ਮੀਨ ਦੀ ਅਸਲ ਕੀਮਤ ਦੇ ਨਾਲ ਮੇਲ ਨਹੀਂ ਖਾਂਦਾ। ਕਿਸਾਨ ਡਰਦੇ ਹਨ ਕਿ ਇਹ ਸਕੀਮ ਉਹਨਾਂ ਨੂੰ ਆਰਥਿਕ ਤੌਰ ਤੇ ਕਮਜ਼ੋਰ ਕਰ ਦੇਵੇਗੀ, ਜਿਵੇਂ ਕਿ ਉੱਨੀ ਸੌ ਪੰਜਾਹ ਦੇ ਦਹਾਕੇ ਵਿੱਚ ਚੰਡੀਗੜ੍ਹ ਮਾਰ ਦੀਆਂ ਉਸਾਰੀ ਸਮੇਂ ਕਈ ਕਿਸਾਨਾਂ ਦੇ ਨਾਲ ਹੋਇਆ, ਜਿੱਥੇ ਮੁਆਵਜ਼ਾ ਬਹੁਤ ਘੱਟ ਸੀ ਅਤੇ ਪੰਜਾਬ ਦਾ ਰਾਜਧਾਨੀ ਵਜੋਂ ਹੱਕ ਅਧੂਰਾ ਰਿਹਾ।
ਕਿਸਾਨ ਸੰਗਠਨਾਂ ਨੇ GLADA ਦੀ ਲੈਂਡ ਪੂਲਿੰਗ ਸਕੀਮ ਨੂੰ ਜ਼ਮੀਨ ਲੁੱਟ ਕਰਾਰ ਦਿੱਤਾ ਹੈ। ਲੁਧਿਆਣੇ ਦੀ GLADA ਲੈਂਡ ਪੂਲਿੰਗ ਸਕੀਮ, ਜਿਸ ਦੇ ਅਧੀਨ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਸ਼ਹਿਰੀ ਵਿਕਾਸ ਦੇ ਲਈ ਲਈ ਜਾ ਰਹੀ ਹੈ, ਨਾ ਸਿਰਫ ਇਹ ਕਿਸਾਨਾਂ ਦੀ ਰੋਜ਼ੀ ਰੋਟੀ ਦੇ ਲਈ ਖਤਰਾ ਹੈ, ਸਗੋਂ ਵਾਤਾਵਰਣ ਨੂੰ ਵੀ ਨੁਕਸਾਨ ਪਹੁੰਚਾ ਸਕਦੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇਹ ਸਕੀਮ ਪੰਜਾਬ ਦੇ ਉਪਜਾਊ ਖੇਤਾਂ ਨੂੰ ਖਤਮ ਕਰ ਸਕਦੀ ਹੈ, ਜੋ ਕਿ ਵਾਤਾਵਰਣ ਸੰਤੁਲਨ ਅਤੇ ਖੇਤੀ ਅਰਥਚਾਰੇ ਲਈ ਜ਼ਰੂਰੀ ਹਨ। ਨਾਰਥ ਅਮਰੀਕਨ ਪੰਜਾਬੀ ਐਸੋਸੀਏਸ਼ਨ ਨੇ ਇਸ ਨੂੰ ਵਾਤਾਵਰਣ ਅਤੇ ਆਰਥਿਕਤਾ ਦੇ ਲਈ ਵੱਡਾ ਖਤਰਾ ਦੱਸਿਆ ਹੈ, ਜਿਸ ਦੇ ਨਾਲ ਪੰਜਾਹ ਹਜ਼ਾਰ ਪਰਿਵਾਰ ਪ੍ਰਭਾਵਿਤ ਹੋ ਸਕਦੇ ਹਨ। ਉੱਨੀ ਸੌ ਪੰਜਾਹ ਦੇ ਦਹਾਕੇ ਦੇ ਵਿੱਚ ਚੰਡੀਗੜ੍ਹ ਲਈ ਜ਼ਮੀਨ ਐਕਵਾਇਰ ਕਰਨ ਸਮੇਂ ਪਿੰਡਾਂ ਦੀ ਜੀਵਿਕਾ ਅਤੇ ਪੰਜਾਬੀ ਵਿਰਾਸਤ ਨੂੰ ਨੁਕਸਾਨ ਪਹੁੰਚਿਆ ਸੀ ਅਤੇ ਅੱਜ ਲੁਧਿਆਣੇ ਦੇ ਕਿਸਾਨ ਉਸੇ ਤਰ੍ਹਾਂ ਦੇ ਨੁਕਸਾਨ ਦਾ ਡਰ ਮਹਿਸੂਸ ਕਰ ਰਹੇ ਹਨ। GLADA ਦੀ ਲੈਂਡ ਪੂਲਿੰਗ ਸਕੀਮ ਦੀ ਪਾਰਦਰਸ਼ਤਾ ਤੇ ਸਵਾਲ ਉੱਠ ਰਹੇ ਹਨ। ਦੋ ਹਜ਼ਾਰ ਤੇਰਾਂ ਦੇ Right to Fair Compensation and Transparency in Land Acquisition Act ਦੇ ਅਨੁਸਾਰ ਜ਼ਮੀਨ ਐਕਵਾਇਰ ਕਰਨ ਦੇ ਲਈ ਸੱਤਰ ਪ੍ਰਤੀਸ਼ਤ ਪ੍ਰਭਾਵਿਤ ਪਰਿਵਾਰਾਂ ਦੀ ਸਹਿਮਤੀ ਅਤੇ ਸਮਾਜਿਕ ਪ੍ਰਭਾਵ ਮੁਲਾਂਕਣ ਜ਼ਰੂਰੀ ਹੈ। ਪਰ ਕਿਸਾਨਾਂ ਦਾ ਦੋਸ਼ ਹੈ ਕਿ ਨਾ ਤਾਂ ਗ੍ਰਾਮ ਸਭਾਵਾਂ ਨਾਲ ਸਲਾਹ ਕੀਤੀ ਅਤੇ ਨਾ ਹੀ ਕੋਈ ਸਰਵੇ ਕੀਤਾ ਗਿਆ। ਉੱਨੀ ਸੌ ਪੰਜਾਹ ਦੇ ਦਹਾਕੇ ਵਿੱਚ ਚੰਡੀਗੜ੍ਹ ਲਈ ਜ਼ਮੀਨ ਐਕਵਾਇਰ ਕਰਨ ਵੇਲੇ ਵੀ ਬਹੁਤ ਘੱਟ ਮੁਆਵਜ਼ੇ ਅਤੇ ਉਜਾੜੇ ਨੇ ਕਿਸਾਨਾਂ ਨੂੰ ਕਾਨੂੰਨੀ ਲੜਾਈਆਂ ਵੱਲ ਧੱਕਿਆ ਸੀ। ਅੱਜ ਲੁਧਿਆਣੇ ਦੇ ਕਿਸਾਨ ਕਾਨੂੰਨੀ ਅਤੇ ਸੜਕੀ ਸੰਘਰਸ਼ ਦੀ ਤਿਆਰੀ ਕਰ ਰਹੇ ਹਨ, ਜਿਸ ਦੇ ਵਿੱਚ ਸਥਾਨਕ ਪੰਚਾਇਤਾਂ ਅਤੇ ਕਿਸਾਨ ਸੰਗਠਨ ਸ਼ਾਮਲ ਹਨ, ਕਿਉਂਕਿ ਉਹ ਇਸ ਸਕੀਮ ਨੂੰ ਆਪਣੀ ਰੋਜ਼ੀ ਰੋਟੀ ਅਤੇ ਵਿਰਾਸਤ ਲਈ ਖਤਰਾ ਮੰਨਦੇ ਹਨ।